ਉਹ ਦੋਵੇਂ ਦੋਵੇਂ ਜੀ ਜਾਂਦੇ ਆ, ਦੋਵੇਂ ਜੀ ਦੋਵੇਂ ਜੀ ਨਾ ਉਹਨਾਂ ਨੇ ਗਧਾ ਲਿਆ ਹੋਇਆ ਤੇ ਉਹ ਜਾਂਦੇ ਆ। ਤੇ ਉਹ ਲੋਕੀ ਪਤਾ ਕੀ ਕਹਿੰਦੇ ਉਹਨਾਂ ਨੂੰ? ਕਹਿੰਦੇ ਲੈ ਹੈ ਨਾ ਕਮਲੇ, ਕਹਿੰਦੇ ਉਹਨਾਂ ਕਹਿੰਦੇ ਕਹਿੰਦੇ ਹੈ ਨਾ ਕਮਲੇ, ਕਹਿੰਦੇ ਗਧੇ ਤੇ ਨਹੀਂ ਬੈਠੇ ਜਾਂਦੇ। ਕਹਿੰਦੇ ਉਹ ਕਹਿੰਦੇ ਨੋ ਜੀ, ਉਹ ਕਹਿੰਦੇ ਉਹ ਕਹਿੰਦੇ ਕਰੀਏ ਕੀ ਆਪਾਂ? ਉਹ ਕਹਿੰਦੇ ਇਦਾਂ ਕਰ, ਤੂੰ ਬਹਿ ਜਾ ਗਧੇ ਤੇ। ਉਹ ਬੈਠ ਗਈ। ਉਹਨੇ ਅੱਗੋਂ ਗਧੇ ਨੂੰ ਫੜ ਕੇ ਤੋਰਨ ਲੱਗ ਗਿਆ। ਲੋਕ ਕਹਿੰਦੇ ਹੈ ਨਾ ਕਮਲੇ, ਕਹਿੰਦੇ ਕਹਿੰਦੇ ਹੈ ਨਾ ਜੋਰੂ ਦਾ ਗੁਲਾਮ, ਘਰ ਵਾਲੀ ਦਾ ਗੁਲਾਮ, ਘਰ ਵਾਲੀ ਗਧੇ ਤੇ ਬੈਠੀ, ਆਪ ਉਹਨੂੰ ਤੋਰੀ ਲਿਜਾ ਰਿਹਾ, ਦੇਖ ਕਹਿੰਦਾ ਘਰ ਵਾਲੀ ਦਾ ਗੁਲਾਮ। ਲੋਕ ਕਹਿੰਦੇ, ਉਹ ਕਹਿੰਦੇ ਤੂੰ ਥੱਲੇ ਉਤਰ, ਕਹਿੰਦੇ ਫਟਾਫਟ ਉਤਰੀ ਥੱਲੇ, ਆਪ ਬਹਿ ਗਿਆ ਉਹ। ਕਹਿੰਦੇ ਕਿਉਂ? ਘਰ ਵਾਲੀ ਜਾਂਦੀ ਹੈ ਤੁਰੀ, ਆਪ ਵੇਖ ਕਿਵੇਂ ਬੈਠਾ ਹੈ ਬਣ ਕੇ, ਕਹਿੰਦੇ ਉੱਪਰ। ਉਹ ਕਹਿੰਦੇ ਕਿਆ ਕਰੀਏ? ਕਹਿੰਦੇ ਕਹਿੰਦੇ ਆਪਾਂ ਏਦਾਂ ਕਰਦੇ ਹਾਂ, ਆਪਾਂ ਆਪਾਂ ਗਧਾ ਹੀ ਚੁੱਕ ਲੈਂਦੇ ਹਾਂ। ਕਹਿੰਦੇ ਉਦੋਂ ਦੋਵੇਂ ਜਣਿਆਂ ਨੇ ਗਧਾ ਚੁੱਕ ਲਿਆ। ਕਹਿੰਦੇ ਹੈ ਨਾ ਕਮਲੇ, ਕਹਿੰਦੇ ਗਧਾ ਚੁੱਕੀ ਜਾਂਦੇ। ਕੋਈ ਕੋਈ ਪਤਾ ਹੀ ਨਹੀਂ ਕਿ ਨਹੀਂ ਬਈ, ਇਹ ਪਤਾ ਨਹੀਂ ਕਿਸ ਤਰ੍ਹਾਂ ਦਾ ਸੰਸਾਰ ਰੱਬ ਨੇ ਬਣਾਇਆ ਹੈ। ਤੇ ਆਪਾਂ ਰੱਬ ਦੇ ਬੰਦੇ ਆ ਸਾਰੇ, ਹੋਰ ਐ ਥੋੜੀ ਵੀ ਆਪਾਂ ਕੋਈ ਵੱਖਰੇ ਵੱਖਰੇ, ਸਾਰੇ ਇੱਕੋ ਹੀ ਜੋਤ ਵਿੱਚੋਂ ਆਏ ਆ, ਇੱਕ ਹੀ ਜੋਤ ਆਪਣੀ। ਕਹਿੰਦੇ ਵੀ ਉਹਨਾਂ ਨੇ ਗਧਾ ਹੀ ਚੁੱਕ ਲਿਆ। ਕਹਿੰਦੇ ਹੈ ਕਮਲੇ, ਕਹਿੰਦੇ ਵੇਖੋ ਗਧਾ ਚੁੱਕੀ ਜਾਂਦੇ ਆ। ਕਿਤੇ ਮਾਨ ਨਹੀਂ, ਕਿਤੇ ਵੀ ਕਿਤੇ ਨਹੀਂ ਮਾਨ ਹੈਗੇ, ਕਿਤੇ ਤੇ ਖੜ ਜਾਣਾ ਇਹ, ਕਿਤੇ ਨਹੀਂ ਨਾ ਬਈ, ਇਹ ਚੱਲਦੇ ਹੀ ਰਹਿੰਦੇ। ਸਤਿਗੁਰੂ ਨੇ ਬਾਜਾ ਦੇਤਾ, ਬਾਜੇ ਤੋਂ ਬਾਅਦ ਗੁਰੂ ਨੇ ਚੋਲਾ ਦੇਤਾ। ਹੁਣ ਭਾਈ ਅਸੀਂ ਚੱਲੀ ਚੱਲਦੇ ਆ, ਸਾਡਾ ਖਰਚਾ ਬਣੀ ਚੱਲਦਾ, ਕੋਈ ਕੁਛ ਮਰਜ਼ੀ ਕਵੇ ਸਾਨੂੰ ਕਦੀ ਵੀ। ਸਾਡਾ ਦਾਣਾ ਫੁਲਕਾ ਚੱਲੀ ਜਾਂਦਾ, ਸਾਡਾ ਰੋਟੀ ਫੁਲਕਾ ਚੱਲੀ ਜਾਂਦਾ, ਹੋਰ ਸਾਨੂੰ ਵੀ ਚਾਹੀਦਾ ਹੈ। ਮਟਰ ਪਨੀਰ ਮਿਲਦਾ, ਇਹ ਥੋੜੀ ਵੀ ਕੋਈ ਹੈ। ਅੱਗੇ ਜਾਂਦੇ ਨੂੰ ਚਾਹ ਮਿਲਦੀ ਹੈ, ਰਸਗੁੱਲੇ, ਚਮਚਮਾ, ਫਿਰ ਚੰਗੀਆਂ ਰੋਟੀਆਂ ਮਿੱਸੀਆਂ ਆਉਂਦੀਆਂ ਨੇ। ਕਿਉਂ ਨਹੀਂ ਬਣਦੇ ਬਾਬੇ? ਆ ਜਾਓ ਇੱਕ ਅੱਧਾ ਤੇ ਆ ਜਾਓ ਸਾਡੇ ਕੰਨੀ, ਨਜ਼ਾਰੇ ਲਓਗੇ। ਹੈ ਬਈ ਸੱਚੀ ਹੈ। ਹੁਣ ਘਰ ਵਿੱਚ ਤੇ ਘਰ ਵਿੱਚ ਵੀ ਤੇ ਗਾਲਾਂ ਖਾਂਦੇ ਹੀ ਮਾਂ ਪਿਓ ਤੋਂ। ਕੋਈ ਗੱਲ ਨਹੀਂ, ਦੁਨੀਆ ਦੇ ਇੱਕ ਸੌ ਸਹਿ ਲਿਆ ਕਰਾਂਗੇ, ਪਰ ਖਾਣ ਪੀਣ ਨੂੰ ਤੇ ਵਧੀਆ ਨਜ਼ਾਰਾ ਹੀ ਹੈ, ਸੱਚੀ ਹੈ ਬਈ। ਚੰਗੇ ਬਦਾਮ ਮਿਲਦੇ ਐ, ਚੰਗੀਆਂ ਬਰਫੀਆਂ ਐ, ਵਧੀਆ ਵਧੀਆ ਖਾਣੇ ਮਿਲਦੇ ਐ। ਮੈਂ ਕਹਿੰਦਾ ਤੂੰ ਚੱਲ ਮੇਰੇ ਨਾਲ ਅੱਜ, ਵੇਖੀ ਜਾਊਗੀ, ਬਾਬੇ ਨੂੰ ਲਈ ਚੱਲਦੇ ਆ ਅੱਜ।
ਕੁਛ ਨਹੀਂ ਹੁੰਦਾ, ਆਪੇ ਸਾਂਭਦੇ ਰਹਿਣਗੇ ਮੱਝਾਂ ਮੁੱਝਾਂ, ਆਪੇ ਕਰਦੇ ਰਹਿਣਗੇ। ਚਲੋ ਬਈ, ਹੈ ਮਨਾ, ਆਪੇ ਕਰਦੇ ਰਹਿਣਗੇ ਮੱਝਾਂ ਮੁੱਝਾਂ। ਇੱਕ ਵਾਰ ਕਹਿ ਮਨ ਵਿੱਚ, ਓਏ ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ, ਛੱਡ ਦੇ ਦੁਨੀਆ
ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ।
ਹੋ ਜਾ
ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ।
ਤੇਰੀ ਬਦਲ ਜਾਊ ਤਕਦੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ।
ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ।
ਹੋ ਜਾ ਮਨਾ ਫਕੀਰ,
ਛੱਡ ਦੇ ਦੁਨੀਆ ਵਾਲੀ ਮੌਜ ਨੂੰ। ਹੋ ਜਾ ਮਨਾ ਫਕੀਰ, ਛੱਡ ਦੇ ਦੁਨੀਆ ਵਾਲੀ ਮੌਜ ਨੂੰ।
ਤੇਰੇ ਸੁੱਖਾਂ ਦੇ ਸੰਗੀ ਓਏ ਮਣਾ ਵਾਲੇ, ਔਖੇ ਵੇਲੇ ਦੁੱਖ ਵਿੱਚ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਮਨਾ ਵਾਲੇ, ਦੁੱਖਾਂ ਵਿੱਚ ਕੋਈ ਨਾ ਖੜੇ।
ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖਾਂ ਵਿੱਚ ਕੋਈ ਨਾ ਖੜੇ। ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖਾਂ ਵਿੱਚ ਕੋਈ ਨਾ ਖੜੇ।
ਸੁੱਖਾਂ ਦੇ ਸੰਗੀ ਨੇ ਮਨਾ
ਸਾਰੇ, ਦੁੱਖਾਂ ਵਿੱਚ ਕੋਈ ਨਾ ਖੜੇ। ਸਾਰੇ, ਉਹ ਦੁੱਖਾਂ ਵਿੱਚ ਕੋਈ ਨਾ ਖੜੇ।
ਉਹ ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ। ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ ਕਰਮਾਂ ਵਾਲਿਆਂ ਨੂੰ।
ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ। ਸੰਗ ਸਾਧੂ ਦਾ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ।
ਸੰਗ ਸਾਧੂ ਦਾ ਗੁਰਾਂ ਦੀ ਸੇਵਾ
ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ। ਸੰਗ ਸਾਧੂ ਦਾ ਗੁਰਾਂ ਦੀ ਸੇਵਾ ਜੀ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ।
ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ। ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ।
ਸੰਗ ਸਾਧੂ ਦਾ ਗੁਰਾਂ ਦੀ ਸੇਵਾ ਮਿਲਦੀ ਵੱਡੇ
ਭਾਗਾਂ ਵਾਲਿਆਂ ਨੂੰ। ਸੰਗ ਸਾਧੂਆਂ ਗੁਰਾਂ ਦੀ ਸੇਵਾ ਮਿਲਦੀ ਵੱਡੇ ਭਾਗਾਂ ਵਾਲਿਆਂ ਨੂੰ।
ਹਾਂ।